ਸਿਆਣਿਆਂ ਦਾ ਕਥਨ ਹੈ ਵੀ ਇੱਕ ਜੀ ਇੱਕ ਜ਼ਿੰਦਗੀ ਵਿੱਚ ਜਿਹੜਾ ਜੀਵ ਹੈ ਉਹ ਤਰ ਨਹੀਂ ਸਕਦਾ, ਵਾਰ-ਵਾਰ ਜਨਮ ਲੈਣਾ ਪੈਂਦਾ। ਗੁਰਬਾਣੀ ਵੀ ਇਸ ਗੱਲ ਨੂੰ ਕਥਨ ਕਰਦੀ ਹੈ ਵੀ ਵਾਰ-ਵਾਰ ਜੰਮਣਾ ਪੈਂਦਾ, ਮਰਨਾ ਪੈਂਦਾ। ਤੇ ਇੱਕ ਜ਼ਿੰਦਗੀ ਜੇ ਕੋਈ ਢੰਗ ਨਾਲ ਜੀਵੇ, ਗੁਰੂ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਜੀਵਨ ਬਤੀਤ ਕਰਕੇ, ਨਾਮ ਸਿਮਰਨ ਕਰਕੇ, ਫਿਰ ਉਸ ਨੂੰ ਅਗਲਾ ਜਨਮ ਜੇ ਉਹ ਦਇਆ ਹੋ ਜੇ ਪਰਮੇਸ਼ਰ ਦੀ, ਮਰਦੇ ਵਾਰ ਜਦੋਂ ਦਮ ਨਿਕਲੇ ਉਦੋਂ ਵਾਹਿਗੁਰੂ ਦਾ ਕੋਈ ਨਾਮ ਚੇਤੇ ਆ ਜਾਵੇ ਤੇ ਉਹ ਫਿਰ ਮਰਦਾ ਜਿਹੜਾ ਹੈ ਮਰਿਆ ਹੋਇਆ ਫਿਰ ਦੁਬਾਰਾ ਜੂਨੀ ਵਿੱਚ ਵੀ ਆ ਜਾਂਦਾ, ਇਸੇ ਜੂਨੀ ਵਿੱਚ। ਆ ਤੁਸੀਂ ਵੇਖਦੇ ਆ ਇੰਟਰਨੈਟ ਤੇ ਕਿਤਨੇ ਆਉਂਦੇ ਆ ਵੀ ਇਹ ਪਿੱਛੇ ਮਰ ਗਿਆ ਸੀ, ਹੁਣ ਫਲਾਣੇ ਪਿੰਡ ਜਾ ਕੇ ਜੰਮ ਪਿਆ। ਜਿਤਨੇ ਲੋਕ ਨੇ ਮਨ ਦੇ ਖਿਆਲ ਕਰਦੇ ਆ ਵੀ ਦੁਬਾਰਾ ਜੰਮਣਾ ਨਹੀਂ ਹੁੰਦਾ, ਵੀ ਬੰਦੇ ਨਹੀਂ ਮਰ ਗਏ ਤੇ ਕੰਮ ਨਿਬੜ ਗਿਆ, ਐਸਾ ਨਹੀਂ ਹੈ। ਜਿਤਨਾ ਚਿਰ ਬੰਦੇ ਦੇ ਕਰਮ ਖਤਮ ਨਹੀਂ ਹੁੰਦੇ ਤਦ ਤੱਕ ਜ਼ਿੰਦਗੀ ਜਿਹੜੀ ਹੈ ਉਹ ਚੱਲਦੀ ਰਹੇਗੀ। ਭਾਵੇਂ ਬੰਦਾ ਮਰ ਗਿਆ ਪਰ ਮਰਨ ਤੋਂ ਬਾਅਦ ਫਿਰ ਜੀਵਨ ਹਜੇ ਸ਼ੁਰੂ ਹੋਣਾ, ਇਹ ਨਹੀਂ ਪਤਾ ਹੁਣ ਕਿੱਥੇ ਹੋਣਾ। ਸੱਪ ਬਣੀਏ, ਠੂੰਹਾ ਬਣੀਏ, ਕੋਹੜ ਕਿਰਲਾ ਬਣੀਏ, ਮੱਛਰ ਬਣੀਏ, ਸੱਪ ਆਪਣਾ ਮੱਛੀ ਬਣੇਗੀ, ਮੱਛ ਬਣੇਗਾ, ਕੋਈ ਕੀ ਬਣੇਗਾ ਕਿਸੇ ਨੂੰ ਕੋਈ ਪਤਾ ਨਹੀਂ, ਕਿੱਥੇ ਪੈਦਾ ਹੋਏਗਾ ਇਹ ਵੀ ਨਹੀਂ ਪਤਾ। ਇਸ ਕਰਕੇ ਜਿਤਨੇ ਵੀ ਦਾਨੇ ਨੇ, ਸਿਆਣੇ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਜਦੋਂ ਇਸ ਸੰਸਾਰ ਵਿੱਚ ਸਾਨੂੰ ਜੀਵਨ ਮਿਲਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਹੁਰੀਆ। ਇਹ ਵਾਰੀ ਹੈ, ਇਸ ਨੂੰ ਐਵੇਂ ਨਾ ਗਵਾਓ। ਨਾਮ ਜਪੋ, ਕਿਰਤ ਕਰੋ, ਫਿਰ ਵੰਡ ਕੇ ਛਕਣ ਵਾਲਾ ਤਾਂ ਹੈ, ਪਰ ਜਿਹੜਾ ਨਾਮ ਜਪਣਾ ਹੈ ਇਹ ਬਹੁਤ ਜ਼ਰੂਰੀ ਹੈ। ਕਿਰਤ ਵੀ ਆਪਾਂ ਕਰ ਲੈਂਦੇ ਆ, ਦਾਨ ਸਿਮਰਨ ਵੀ ਕਰ ਲੈਂਦੇ ਆ, ਪਰ ਇੱਕ ਕੰਮ ਆਪਣੇ ਤੇ ਨਹੀਂ ਹੁੰਦਾ, ਉਹ ਨਾਮ ਜਪਣ ਵਾਲਾ। ਕਿਤੇ ਤੁਹਾਨੂੰ ਕੋਈ ਨਾਮ ਦੀ ਗੱਲ ਸੁਣਨੀ ਮਿਲ ਜਾਵੇ ਤਾਂ ਕੰਨ ਉਧਰ ਲਾ ਕੇ ਰੱਖੋ, ਚਾਹੇ ਕੋਈ ਲੱਖ ਰੁਪਏ ਦੀ ਗੱਲ ਕਰ ਰਿਹਾ ਹੋਵੇ, ਕੋਈ ਆਪਣਾ ਨਿੱਜੀ ਤਜਰਬਾ ਦੱਸਦਾ, ਉਹਨੂੰ ਛੱਡ ਦੇਵੇ, ਨਾਮ ਵਾਲੇ ਦਾ ਪਾਸਾ ਭਾਰੀ ਰੱਖੇ ਵੀ ਇਹ ਸਾਡੇ ਲਈ ਕੰਮ ਦੀ ਗੱਲ ਹੈ। ਮੈਂ ਬੈਠਿਆ ਸੀ ਸਰਦਾਰ ਜੀ ਦੇ ਕੋਲ, ਇਹ ਮੈਨੂੰ ਹੁਣ ਦੂਸਰੀ ਵਾਰੀ ਮਿਲ ਰਹੇ ਹੈ। ਜਿਹੜੀ ਬੀਬੀ ਚਲਾਣਾ ਕੀਤੀ ਹੈ ਮਾਤਾ ਸ਼ਾਂਤੀ ਦੇਵੀ, ਉਹਨਾਂ ਦੀ ਮੈਂ ਇੱਕ ਦਿਨ ਦਰਸ਼ਨ ਕੀਤੇ ਆ, ਇੱਕ ਵਾਰੀ ਗੱਲ ਸੁਣੀ ਉਹਨਾਂ ਦੀ ਮੈਂ, ਉਹ ਵੀ ਮੋਬਾਇਲ ਤੇ। ਜਸਵਿੰਦਰ ਸਿੰਘ ਨਾਲ ਗੱਲ ਹੋਈ ਸੀ, ਉਹ ਤਕਰੀਬਨ ਇੱਕ ਘੰਟਾ ਉਨਤਾਲੀ ਮਿੰਟ ਕੁਛ ਸੈਕਿੰਡ ਗੱਲ ਚੱਲੀ ਸਾਡੀ। ਤੇ ਉਹ ਮਾਤਾ ਜੀ ਵਿੱਚ ਹੀ ਬੈਠੇ ਸੀ, ਉਹ ਸਾਰੀਆਂ ਗੱਲਾਂ ਸੁਣਦੇ ਸੀ। ਕਹਿੰਦੇ ਮਾਈਕ ਜਿਹੜਾ ਸਾਡਾ ਮੋਬਾਇਲ ਹੈ ਇਹ ਅਸੀਂ ਸਪੀਕਰ ਤੇ ਲਾਇਆ ਹੋਇਆ।
ਮਾਂ ਦਾ ਦਿਲ ਵੀ ਵੱਡਾ ਹੁੰਦਾ, ਘਰ ਵਾਲੀ ਦਾ ਦਿਲ ਵੀ ਵੱਡਾ ਹੁੰਦਾ ਘਰ ਵਾਲੇ ਲਈ। ਹੁਣ ਕਈ ਵਾਰੀ ਐਸਾ ਹੁੰਦਾ ਕੋਈ ਬੀਬੀ ਚਲਾਣਾ ਕਰਦੀ ਹੈ, ਮਾਤਾ ਦੀ ਗੱਲ ਕਰਦੇ ਹੈ ਸਾਰੇ ਲੋਕ, ਪਰ ਘਰ ਵਾਲੀ ਤਾਂ ਜਿਹਦੇ ਨਾਲ ਵਿਆਹੀ ਹੁੰਦੀ ਹੈ ਨਾ, ਉਹਦਾ ਨਿੱਜੀ ਤਜਰਬਾ ਤੇ ਨੇੜ ਦਾ ਸੰਬੰਧ ਪਤੀ ਨਾਲ ਹੁੰਦਾ। ਹੁਣ ਕਿਤਨੀਆਂ ਮਾਈਆਂ ਆ ਕੇ ਸਰਦਾਰ ਜੀ ਦੇ ਕੋਲ ਉਹ ਹੰਝੂ ਭਰਨ ਲੱਗਦੀਆਂ ਤੇ ਉਹ ਰੋਕ ਦਿੰਦੇ ਸੀ, ਇਹ ਗੁਰਮਤਿ ਹੈ। ਜਦੋਂ ਪਤਾ ਹੈ ਵੀ ਜਾਣਾ ਹੈ, ਚਾਹੇ ਨਾਲ ਦਾ ਚਾਹੇ ਆਪਾਂ ਵੀ ਜਾਣਾ ਹੈ, ਫਿਰ ਉਹ ਇੱਕ ਵਾਰੀ ਕਹਿ ਲਓ ਵੀ ਸੰਸਾਰ ਦੀ ਰੀਤ ਕਰਨੀ ਪੈਂਦੀ ਹੈ, ਵੀ ਕਹਿਣਾ ਪੈਂਦਾ ਵੀ ਕਿਤੇ ਐ ਨਾ ਕਹੇ ਵੀ ਇਹਨੂੰ ਕੋਈ ਦੁੱਖ ਹੀ ਨਹੀਂ ਹੋਇਆ। ਗੱਜ ਕੇ ਆਖੋ ਸਤਿਨਾਮ।
ਸਤਿਨਾਮ।
ਇਸ ਕਰਕੇ ਹੌਸਲਾ ਵੱਡਾ ਰੱਖਣਾ ਚਾਹੀਦਾ ਹੈ। ਕੋਈ ਦੁੱਖ ਵਿੱਚ ਜਿਹੜਾ ਹੈ ਜ਼ਰੂਰ ਜਾਣਾ ਚਾਹੀਦਾ, ਸੁੱਖ ਵਿੱਚ ਕੋਈ ਜਾਵੇ ਕੋਈ ਨਾ ਜਾਵੇ ਗਿਲਾ ਸ਼ਿਕਵਾ ਹੁੰਦਾ, ਪਰ ਕਿਸੇ ਦੀ ਮੌਤ ਤੇ ਜ਼ਰੂਰ ਜਾਣਾ ਚਾਹੀਦਾ। ਗਿਆਨੀ ਜੀ ਨੇ ਬਹੁਤ ਦਸ ਮਹੀਨਾ ਕੀਰਤਨ ਕੀਤਾ ਗੁਰਬਾਣੀ ਦਾ, ਉਹਨਾਂ ਨੇ ਵਿੱਚ ਗੱਲ ਬੋਲੀ ਹੈ ਅਕਬਰ ਦੀ, ਮੈਂ ਤਾਬਿਆ ਬੈਠਾ ਮਹਾਰਾਜ ਜੀ ਦੇ। ਪਰ ਇਹ ਜਿਹੜੇ ਇਤਿਹਾਸ ਨੇ, ਪੁਰਾਣੇ ਗੱਲਾਂ ਕਰਨੀਆਂ ਜ਼ਰੂਰ ਬਣਦੀਆਂ ਨੇ। ਇੱਕ ਮਾਂ ਆਪਣੇ ਜੀਵਨ ਵਾਸ ਜਦੋਂ ਬਤੀਤ ਕਰਦੀ ਹੈ, ਹਰੇਕ ਦੇ ਤਜਰਬੇ ਵੱਖਰੇ ਵੱਖਰੇ ਨੇ। ਮੇਰਾ ਤਜਰਬਾ ਵੱਖਰਾ ਹੈ, ਤੁਹਾਡਾ ਵੱਖਰਾ ਹੈ, ਜਿਹੜੇ ਨਵੇਂ ਹੋਣਗੇ ਬੱਚੇ ਉਹਨਾਂ ਦਾ ਤਜਰਬਾ ਵੱਖਰਾ ਹੋਵੇਗਾ। ਘਰ ਵਾਲੀ ਲਈ ਪਤੀ ਦਾ ਜਿਹੜਾ ਤਜਰਬਾ ਉਹ ਵੱਖਰਾ ਹੈ, ਇਸਤਰੀ ਦਾ ਪਤੀ ਲਈ ਤਜਰਬਾ ਵੱਖਰਾ ਹੁੰਦਾ। ਇਸ ਕਰਕੇ ਆਪਾਂ ਸਾਰਿਆਂ ਨੂੰ ਇੱਕ ਰੱਸੇ ਨਾਲ ਨਹੀਂ ਬੰਨ੍ਹ ਸਕਦੇ। ਇਹ ਗੱਲ ਮੈਂ ਥੋੜ੍ਹੀ ਜਿਹੀ ਤਾਂ ਕਰਨੀ, ਗਿਆਨੀ ਜੀ ਨੇ ਗੱਲ ਕੀਤੀ ਸੀ। ਜਿਹੜਾ ਬੀਰਬਲ ਸੀ ਨਾ, ਬਹੁਤ ਸਿਆਣਾ ਲੋਕ ਸੀ, ਸਤ ਸ਼ਤਰ ਕਹਿ ਲਓ, ਸਭ ਦੁਨੀਆ ਦੇ ਜਾਣਦਾ ਸੀ ਦੁਨੀਆ ਨੂੰ, ਤੇ ਹਰੇਕ ਹੱਲ ਸਵਾਲ ਦੀ ਕਰਨ ਦੀ ਕੋਸ਼ਿਸ਼ ਕਰਦਾ ਸੀ। ਉਹ ਇੱਕ ਦਿਨ ਉਹਦੀ ਮਾਂ ਬਿਮਾਰ ਹੋ ਗਈ। ਸ਼ਾਇਦ ਇਹ ਗੱਲ ਮੈਂ ਮੋਬਾਇਲ ਤੇ ਵੀ ਬੋਲੀ ਸੀ, ਜੇ ਯਾਦ ਹੋਵੇ, ਕਿ ਉਹ ਜਿਹੜਾ ਬੀਰਬਲ ਸੀ, ਉਹਦੀ ਮਾਂ ਹੋ ਗਈ ਬਿਮਾਰ। ਅੱਠ ਦਿਨ ਉਸ ਨੇ ਆਪਣੀ ਮਾਂ ਦਾ ਟੱਟੀ ਪਿਸ਼ਾਬ ਕੀਤਾ। ਇਹ ਕਰਨਾ ਕੋਈ ਬਹੁਤ ਕਠਿਨ ਹੈ। ਧੀਆਂ ਕਰਦੀਆਂ ਨੇ, ਪਰ ਉਹਦੇ ਕੋਈ ਹੈ ਨਹੀਂ ਸੀ, ਇੱਕੋ ਹੀ ਸੀ। ਉਹਦਾ ਪਤੀ ਚਲਾਣਾ ਕਰਨ ਤੋਂ ਬਾਅਦ ਇਹ ਬਾਅਦ ਵਿੱਚ ਜੰਮਿਆ ਸੀ ਬੀਰਬਲ।
ਤਾਂ ਉਹ ਮਾਂ ਬਿਮਾਰ ਹੋਣ ਤੋਂ ਅੱਖਾਂ ਤੇ ਪੱਟੀ ਬੰਨ੍ਹ ਕੇ ਆਪਣੀ ਮਾਂ ਦਾ ਮਲ ਮੂਤਰ ਸਾਫ਼ ਕਰਦਾ ਸੀ। ਮਾਤਾ ਠੀਕ ਹੋ ਗਈ। ਸੱਤ ਦਿਨ ਅੱਠ ਦਿਨ ਬੜੀ ਸੇਵਾ ਕੀਤੀ, ਬੜਾ ਖੁਸ਼ ਹੋਇਆ ਵੀ ਮੇਰੀ ਮਾਂ ਚੱਲਣ ਫਿਰਨ ਲੱਗ ਗਈ। ਜਦੋਂ ਖੁਸ਼ ਹੋਇਆ ਤੇ ਮਾਂ ਦੇ ਚਰਨਾਂ ਤੇ ਮੱਥਾ ਰੱਖ ਕੇ ਕਹਿੰਦਾ, ਮਾਂ, ਮੈਂ ਤੇਰਾ ਪੁੱਤਰ ਇੰਨਾ ਮੈਂ ਨਸੀਬਾਂ ਵਾਲਾ ਵੀ ਜਿਹੜਾ ਆਪਣੀ ਮਾਂ ਦੇ ਮਲ ਮੂਤਰ ਦੀ ਸੇਵਾ ਕੀਤੀ, ਐਸਾ ਸੰਸਾਰ ਵਿੱਚ ਕੋਈ ਪੁੱਤਰ ਨਹੀਂ ਹੋਣਾ। ਗੱਜ ਕੇ ਆਖੋ ਸਤਿਨਾਮ।